ਆਹ ਮਜਬੂਰੀ 'ਚ ਕੀਤਾ ਸੀ। ਕੌਣ ਨੇ ਉਹ ਲੋਕ ਜਿਹੜੇ ਉਹ ਮਜਬੂਰੀ ਕਹਿ ਕੇ ਪਾਸੇ ਧੱਕ ਦਿੰਦੇ ਆ, ਪਾਸੇ ਕਰ ਦਿੰਦੇ ਆ ਚੀਜ਼ ਨੂੰ ਵੀ ਚਲੋ ਆਈ ਗਈ ਹੋ ਗਈ, ਤੇ ਹੋਣ ਵਾਲੀਆਂ ਉਹਨਾਂ ਨੂੰ ਬੇਅਦਬੀਆਂ ਦਿਸਣ ਲੱਗ ਪੈਂਦੀਆਂ। ਜਿਹੜੀ ਭਾਰਤੀ ਸਟੇਟ ਉੱਨੀ ਸੌ ਸੰਤਾਲੀ ਤੋਂ ਗੁਰੂ ਗ੍ਰੰਥ ਸਾਹਿਬ ਤੇ ਹਮਲੇ ਕਰਦੀ ਪਈ ਆ, ਸਿੱਖਾਂ ਤੇ ਹਮਲੇ ਕਰ ਰਹੀ ਆ, ਸਿੱਖੀ ਤੇ ਹਮਲੇ ਕਰਦੀ ਪਈ ਆ, ਉਹ ਨਹੀਂ ਦੱਸਦੀ। ਅਸੀਂ ਹਮੇਸ਼ਾ ਹਿੰਦੁਸਤਾਨ ਦੀ ਤੋਪ ਦਾ ਗੋਲਾ ਬਣੇ ਆ ਤੇ ਆਪਦਿਆਂ ਤੇ ਹੀ ਵਰੇ ਆ। ਉਹ ਆਪਦੇ ਸਿੱਖ ਵੀ ਹੈਗੇ, ਅਸੀਂ ਆਪ ਵੀ ਹੈਗੇ ਆ, ਤੇ ਸਾਡੇ ਐਲਾਈ ਜੋ ਡਾਕਟਰ ਸਾਹਿਬ ਗੱਲ ਕਰ ਰਹੇ ਸੀ ਨਾ ਵੀ ਸਿੱਖ ਸਿੱਖ ਕੌਮ ਬ੍ਰਿਟਿਸ਼ ਦੀ ਐਲਾਈ ਸੀਗੀ, ਤਾਂ ਹੀ world war one, world war two ਵਿੱਚ ਐਜ਼ ਐਨ ਐਲਾਈ ਲੜੀ ਹੈ। ਤੇ ਫਿਰ ਹੁਣ ਜੇ ਇਸ ਚੀਜ਼ ਨੂੰ ਜੇ ਇੰਨੀ ਕੁ ਗੱਲ ਸਮਝ ਲਈਏ ਅਸਲ 'ਚ ਸਾਡੀ ਕੌਮ ਨਾਲ ਕੀਤਾ ਕੀ ਹੈ। ਕਾਮਾਗਾਟਾ ਮਾਰੂ ਤਾਂ ਦੱਸ ਗਿਆ, ਇਹ ਨਹੀਂ ਦੱਸਿਆ ਵੀ ਸਿ- ਸਿੱਖਾਂ ਨੇ ਕਾਮਾਗਾਟਾ ਮਾਰੂ ਜਿਹੜਾ ਜਹਾਜ਼ ਆ ਉਹਦਾ ਨਾਮ ਗੁਰੂ ਨਾਨਕ ਜਹਾਜ਼ ਆ, ਬਾਬਾ ਗੁਰਦਿੱਤ ਸਿੰਘ ਹੁਣਾਂ ਨੇ ਖਰੀਦ ਕਿਵੇਂ ਲਿਆ, ਇੰਨੀ ਪਹੁੰਚ ਕਿਵੇਂ ਬਣ ਗਈ ਜੇ ਗੁਲਾਮ ਸੀਗੇ ਤਾਂ। ਆਹੀ ਕੁਛ ਚੀਜ਼ਾਂ ਹੁੰਦੀਆਂ। ਚਲੋ ਗੁਰੂ ਸਾਹਿਬ ਸਹਾਈ ਹੋਣ, ਆਪਾਂ ਇਹਨਾਂ ਤੇ ਹੋਰ ਗੱਲਬਾਤ ਕਰਾਂਗੇ ਜੀ ਹਰ ਹਫ਼ਤੇ। ਤੇ ਡਾਕਟਰ ਸਾਹਿਬ ਕਰ ਲਓ ਫਿਰ ਐਡ, ਫਿਰ
ਬਸ ਮੈਂ ਇੱਕ ਲਾਈਨ ਹੋਰ ਐਡ ਕਰਨੀ ਚਾਹੁੰਦਾ ਹਾਂ। ਸਾਡੀ ਕੌਮ ਨੂੰ ਨਾ ਸਾਕਾ ਨਨਕਾਣਾ ਸਾਹਿਬ ਦੱਸਿਆ, ਚਲੋ ਬਹੁਤ ਕੋਸ਼ਿਸ਼ ਕੀਤੀ ਜਾਂਦੀ ਕਿ ਬਈ ਇੰਡੀਆ ਵਾਲੇ ਨਾ ਦੱਸਣ, ਪਤਾ ਨਾ ਲੱਗਣ ਦਿੰਦੇ, ਪਰ ਜਿਨ੍ਹਾਂ ਨੂੰ ਪਤਾ ਆ ਸਾਕਾ ਨਨਕਾਣਾ ਸਾਹਿਬ, ਉੱਥੇ ਭਾਈ ਲਛਮਣ ਸਿੰਘ ਜੀ ਹੁਣਾਂ ਨੇ ਜਦ ਮਹਾਰਾਜ ਦੇ ਉੱਤੇ ਜਿਹੜੇ ਕਹਿ ਲਓ ਮਸੰਦਾਂ ਦੇ ਬੰਦਿਆਂ ਨੇ ਗੋਲੀਆਂ ਚਲਾਈਆਂ ਸੀਗੀਆਂ, ਤੇ ਭਾਈ ਲਛਮਣ ਸਿੰਘ ਨੇ ਮਹਾਰਾਜ ਦੇ ਸਰੂਪ ਉੱਤੇ ਆਪਣੀ ਆਪਣੇ ਆਪ ਨੂੰ ਵਿਛਾ ਦਿੱਤਾ ਸੀਗਾ ਤੇ ਗੋਲੀਆਂ ਵੱਜੀਆਂ ਸੀਗੀਆਂ। ਉਹ ਅੱਜ ਤੱਕ ਲੋਕਾਂ ਨੂੰ ਯਾਦ ਆ। ਜਿਹੜੀ ਤਸਵੀਰ ਲੱਗੀ ਤੁਸੀਂ ਧਿਆਨ ਨਾਲ ਦੇਖਿਓ, ਜਿਲਦ ਦੇ ਉੱਤੇ ਲਹੂ ਲਹੂ ਛਿੱਟੇ ਨਹੀਂ ਪਏ, ਲਹੂ ਵਗਿਆ ਆ ਕਿਸੇ ਦਾ। ਬਹੁਤ ਧਿਆਨ ਨਾਲ ਦੇਖਿਓ ਤੁਸੀਂ। ਮੈਂ ਤੋਂ ਮੈਂ ਬਹੁਤ ਗੱਲਾਂ ਨੇ ਜਿਹੜੀਆਂ ਕਹਿ ਲਓ ਸਮੇਂ ਆਉਣ ਤੇ ਬਾਹਰ ਆਉਣਗੀਆਂ।
ਹੂੰ।
ਬਸ ਤੁਸੀਂ ਇਹ ਭੁੱਲਣਾ ਨਹੀਂ ਕਦੇ ਕਿ ਅਗਲਿਆਂ ਨੇ ਸਾਡੇ ਮਹਾਰਾਜ ਤੇ ਹਮਲੇ ਕੀਤੇ ਆ। ਡਜ਼ਨਟ ਮੈਟਰ ਉਹ ਕੌਣ ਸੀਗੇ, ਕਿੱਥੋਂ ਸੀਗੇ, ਕਿਵੇਂ ਸੀਗੇ। ਜਿਹੜੇ ਜਿਹੜੇ ਬੰਦੇ ਨੇ ਵਾਇਲੈਂਸ ਕੀਤੀ ਆ ਨਾ ਸਿੱਖਾਂ ਦੇ ਖਿਲਾਫ, ਉਹ ਆਪਣੀ ਤਿਆਰੀ ਕਰ ਲਵੇ ਬਸ ਹੁਣ। ਜਾਂ ਤੁਸੀਂ ਸਾਡੇ ਨਾਲ ਹੋ ਜਾਂ ਸਾਡੇ ਅਗੇਂਸਟ ਹੋ। ਡਜ਼ਨਟ ਮੈਟਰ ਕਿ ਤੁਸੀਂ ਦਿਆਲ ਸਿੰਘ ਦੇ ਪਰਿਵਾਰ ਤੋਂ ਆਉਂਦੇ, ਜਿਹੜਾ ਫੌਜ ਲੈ ਕੇ ਸਿੱਖਾਂ ਦੀ ਦਸਤਾਰ ਬੰਨ੍ਹ ਕੇ ਦਰਬਾਰ ਸਾਹਿਬ ਤੇ ਚੜ੍ਹ ਕੇ ਆਇਆ ਸੀਗਾ। ਡਜ਼ਨਟ ਮੈਟਰ ਕਿ ਤੁਸੀਂ ਅੰਦਰੋਂ ਭਾਵੇਂ ਜਿੱਥੇ ਮਰਜ਼ੀ, ਜਿਨ੍ਹਾਂ ਦੇ ਨਾਂ ਵੀ ਨਹੀਂ ਪਤਾ, ਜਿਹੜੇ ਹਥਿਆਰ ਲੈ ਕੇ ਲੜੇ ਆ ਫੌਜ ਦੇ ਖਿਲਾਫ। ਤੁਹਾਡੀ ਚੋਇਸ ਆ। ਬਸ ਇੰਨੀ ਮੈਂ ਬੇਨਤੀ ਕਰਨੀ ਚਾਹੁੰਦਾ ਸੀਗਾ। ਸਮਾਂ ਆਊਗਾ, ਸਾਰੀ ਚੀਜ਼ਾਂ ਸਾਹਮਣੇ ਆਉਣਗੀਆਂ। ਮਿਹਰਬਾਨੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਧੰਨਵਾਦ ਡਾਕਟਰ ਸਾਹਿਬ ਇੱਕ ਵਾਰੀ ਫਿਰ ਤੁਹਾਡਾ ਤੇ ਸਾਰੇ ਸਪੀਕਰ ਦਾ ਜੀ, ਤੁਸੀਂ ਸਾਡੇ ਨਾਲ ਗੱਲਬਾਤ ਕੀਤੀ ਹੈ ਤੇ ਸਾਰੇ ਸਰੋਤਿਆਂ ਦਾ ਸਭ ਤੋਂ ਵੱਧ ਧੰਨਵਾਦ ਆ, ਤੁਸੀਂ ਸਾਡੀ ਗੱਲਬਾਤ ਸੁਣੀ ਹੈ। ਇਹ ਕੁਝ ਗੱਲਾਂ ਨੇ, ਹਜੇ ਸਿਰਫ ਇੰਟਰੋਡਕਸ਼ਨ ਆ, ਦੱਸਿਆ ਗਿਆ ਵੀ ਅੱਗੇ ਹੋਣਾ ਕੀ ਹੈ। ਆਪਾਂ ਇਹ ਕੋਸ਼ਿਸ਼ ਕਰਨੀ ਹੈ ਵੀ ਇਹਦੇ ਚਾਰ ਪੰਜ ਐਪੀਸੋਡਸ ਬਣਨ, ਲੈ ਕੇ ਆਉਣਾ ਅੱਜ ਤੇ ਅੱਜ ਦੱਸਣਾ ਵੀ ਅਸੀਂ ਕੀ ਕਰੀਏ। ਅਸੀਂ ਜਿਨ੍ਹਾਂ ਦੇ ਐਲਾਈਜ਼ ਸੀਗੇ ਸਾਡੇ ਬਜ਼ੁਰਗ, ਅਸੀਂ ਉਹਨਾਂ ਦੇ ਐਲਾਈਜ਼ ਕਿਵੇਂ ਬਣਨਾ। ਇਹ ਨੀ ਗਾ ਵੀ ਉੱਨੀ ਸੌ ਪੰਜਾਹਵਿਆਂ ਦੇ ਵਿੱਚ ਹਿੰਦੁਸਤਾਨ ਨੇ ਆਪਦੀ ਪਾਲਿਸੀ ਬਦਲ ਕੇ ਵੈਸਟ ਨਾਲੋਂ ਰੂਸ ਵਾਲੇ ਪਾਸੇ ਤੁਰ ਗਏ ਤੇ ਅਸੀਂ ਵੀ ਉੱਧਰ ਹੋ ਗਏ। ਨਹੀਂ, ਅਸੀਂ ਹਿੰਦੁਸਤਾਨ ਦੇ ਉਲਟ ਹੀ ਚੱਲਣਾ, ਉਹ ਦੁਸ਼ਮਣ ਆ ਸਾਡਾ, ਜਿਹਨੇ ਸਾਡਾ ਕਤਲੇਆਮ ਕੀਤਾ ਤੇ ਕਰ ਰਿਹਾ, ਜਿਹਨੇ ਸਾਡੀ ਨਸਲਕੁਸ਼ੀ ਕੀਤੀ ਹੈ ਤੇ ਅੱਜ ਵੀ ਕਰਦਾ ਪਿਆ। ਸੋ ਮਹਾਰਾਜ ਸਹਾਈ ਹੋਣ ਤੇ ਆਪਾਂ ਫਿਰ ਮਿਲਦੇ ਹਾਂ ਜੀ ਨੈਕਸਟ ਵੀਕ। ਆਪਾਂ ਕੋਸ਼ਿਸ਼ ਕਰਾਂਗੇ ਕਿ ਵੀ ਟਾਈਮ ਥੋੜਾ ਪੱਕਾ ਰੱਖੀਏ ਤਾਂ ਕਿ ਵੀ ਡੇਟ ਐਂਡ ਟਾਈਮ ਨਾਲ ਤੁਹਾਨੂੰ ਸਭ ਨੂੰ ਸੌਖਾ ਹੋਵੇ, ਵੀ ਐਕਸਪੈਕਟ ਐਕਸਪੈਕਟੇਸ਼ਨ ਹੁੰਦੀ ਹੈ ਤੇ ਉਸ ਤਰ੍ਹਾਂ ਸਭ ਨੂੰ ਆਪਦਾ ਟਾਈਮ ਟੇਬਲ ਸੈੱਟ ਕਰ ਸਕਣ। ਤੇ ਧੰਨਵਾਦ ਡਾਕਟਰ ਸਾਹਿਬ ਇੱਕ ਵਾਰੀ ਫਿਰ ਤੁਹਾਡਾ, ਤੇ ਤੁਹਾਡਾ ਸਪੈਸ਼ਲੀ ਧੰਨਵਾਦ ਹੈ ਯੂ ਐਸ ਮੀਡੀਆ ਇੰਟਰਨੈਸ਼ਨਲ ਦਾ, ਜਿਨ੍ਹਾਂ ਨੇ ਕਹ ਲਓ ਵੀ ਸਟੇਜ ਦਿੱਤੀ ਆ ਗੱਲਬਾਤ ਕਰਨ ਦੇ ਲਈ, ਤਾਂ ਕਿ ਕੌਮ ਤੱਕ ਇਹ ਗੱਲ ਪਹੁੰਚ ਸਕੇ। ਯੂ ਐਸ ਮੀਡੀਆ ਨਾਲੋਂ ਵੱਡਾ ਅਦਾਰਾ ਤੇ ਖੁੱਲ੍ਹਾ ਅਦਾਰਾ, ਕੋਈ ਰੋਕ ਟੋਕ ਨਹੀਂ ਗੀ। ਦੁਸ਼ਮਣ ਦੇ ਖਿਲਾਫ ਜਿੰਨੀ ਗੱਲ ਕਰਨੀ ਕਰੋ, ਖਾਲਿਸਤਾਨ ਦੇ ਹੱਕ 'ਚ, ਕੌਮ ਦੇ ਹੱਕ 'ਚ ਜਿੰਨੀ ਗੱਲ ਕਰਨੀ ਹੈ ਕਰੋ, ਕੋਈ ਰੋਕ ਟੋਕ ਨਹੀਂ ਗੀ, ਕੋਈ ਤੁਹਾਡੇ ਤੇ ਸੈਂਸਰ ਨਹੀਂ ਗਾ ਵੀ ਆਹ ਨਹੀਂ ਬੋਲ ਸਕਦੇ ਤੇ ਉਹ ਨਹੀਂ ਬੋਲ ਸਕਦੇ। ਧੰਨਵਾਦ ਹੈ ਜੀ। ਬਾਈ ਧਾਲੀਵਾਲ ਸਾਹਿਬ ਨੇ ਕੱਲ੍ਹ ਸ਼ੋਅ ਸੀਗਾ ਉਹਨਾਂ ਦਾ ਤੇ ਆਪਣਾ ਸੈਟਰਡੇ ਹੁੰਦਾ, ਤੇ ਉਹਨਾਂ ਨੇ ਹੁਣ ਛੁੱਟੀਆਂ ਦਾ ਚੱਕਰ ਚੱਲ ਗਿਆ, ਇਸ ਕਰਕੇ ਉਹਨਾਂ ਨੇ ਫਿਰ ਹੁਣ ਸੈਟਰਡੇ ਹੋ ਗਏ ਆ ਤੇ ਆਪਾਂ ਹੁਣ ਸੰਡੇ ਤੇ ਆ। ਧੰਨਵਾਦ ਹੈ ਜੀ ਤੁਹਾਡਾ ਸਾਰਿਆਂ ਦਾ। ਗੁਰੂ ਸਾਹਿਬ ਸਹਾਈ ਹੋਣ, ਮਹਾਰਾਜ ਮਿਹਰ ਕਰਨ ਤੇ ਆਪਾਂ ਨੈਕਸਟ ਵੀਕ ਫਿਰ ਮਿਲਦੇ ਹਾਂ ਜੀ। ਉਦੋਂ ਤੱਕ ਲਈ ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਵਾਹਿਗੁਰੂ ਜੀ ਕੀ ਫਤਿਹ।
F B I ਤੋਂ ਮੈਂ ਹਾਂ ਸੁਖਵੀਰ ਕੌਰ ਤੇ ਹੁਣ ਸੁਣੋ F B I ਵੱਲੋਂ ਜ਼ਰੂਰੀ ਜਾਣਕਾਰੀ। ਸਾਡੇ ਦੇਸ਼ ਅਮਰੀਕਾ ਵਿੱਚ ਬਾਹਰਲੇ ਦੇਸ਼ਾਂ ਦੀਆਂ ਸਰਕਾਰਾਂ ਵੱਲੋਂ ਅੰਤਰਰਾਸ਼ਟਰੀ ਦਬਾਅ ਪਾਇਆ ਜਾ ਰਿਹਾ ਹੈ। ਇਸ ਨੂੰ ਰੋਕਣ ਲਈ F B I ਨੂੰ ਤੁਹਾਡੇ ਸਹਿਯੋਗ ਦੀ ਲੋੜ ਹੈ। ਵਿਦੇਸ਼ੀ ਸਰਕਾਰਾਂ ਜਾਂ ਉਹਨਾਂ ਦੇ ਮੁਲਾਜ਼ਮਾਂ ਜਾਂ ਮੁਖਬਰਾਂ ਵੱਲੋਂ ਅਮਰੀਕਾ ਵਿੱਚ ਵਸਦੇ ਕਿਸੇ ਵੀ ਇਨਸਾਨ ਨਾਲ ਕੀਤੇ ਜਾ ਰਹੇ ਅੰਤਰਰਾਸ਼ਟਰੀ ਦਬਾਅ ਦੀਆਂ ਕੁਝ ਕਿਸਮਾਂ ਇਹ ਨੇ: ਨਿਗਰਾਨੀ ਰੱਖਣੀ, ਪਿੱਛਾ ਕਰਨਾ, ਤੰਗ ਪਰੇਸ਼ਾਨ ਕਰਨਾ, ਅਗਵਾ ਕਰਨ ਦੀ ਕੋਸ਼ਿਸ਼ ਜਾਂ ਉਸ ਤੇ ਸਰੀਰਕ ਹਮਲਾ ਕਰਨਾ ਅਤੇ ਧਮਕੀਆਂ ਤੇ ਡਰਾਵੇ ਰਾਹੀਂ ਜ਼ਬਰਦਸਤੀ ਕਿਸੇ ਭਾਈਚਾਰੇ ਜਾਂ ਵਿਅਕਤੀਆਂ ਬਾਰੇ ਜਾਣਕਾਰੀ ਇਕੱਠੀ ਕਰਨ ਦੀ ਕੋਸ਼ਿਸ਼ ਕਰਨੀ, ਕਿਸੇ ਨੂੰ ਉਸ ਦੇ ਮੂਲ ਦੇਸ਼ ਨੂੰ ਮੁੜਨ ਲਈ ਮਜਬੂਰ ਕਰਨਾ ਜਾਂ ਮੂਲ ਦੇਸ਼ ਵਿੱਚ ਵਸਦੇ ਉਸ ਦੇ ਰਿਸ਼ਤੇਦਾਰਾਂ ਨੂੰ ਡਰਾਉਣਾ ਜਾਂ ਹਿਰਾਸਤ ਵਿੱਚ ਲੈਣਾ।
ਕਿਸੇ ਦੇ ਕੰਪਿਊਟਰ ਜਾਂ ਫੋਨ ਨੂੰ ਹੈਕ ਕਰਕੇ ਉਸ ਦੀ ਨਿੱਜਤਾ ਤੇ ਹਮਲਾ ਕਰਨਾ ਜਾਂ ਉਸ ਬਾਰੇ ਇੰਟਰਨੈਟ ਤੇ ਕੂੜ ਪ੍ਰਚਾਰ ਕਰਨਾ, ਕਿਸੇ ਦੀਆਂ ਵਿੱਤੀ ਜਾਇਦਾਦਾਂ ਨੂੰ ਜ਼ਬਤ ਕਰਨਾ। ਜੇ ਤੁਹਾਨੂੰ ਲੱਗਦਾ ਹੈ ਕਿ ਤੁਸੀਂ ਅੰਤਰਰਾਸ਼ਟਰੀ ਦਬਾਅ ਦੇ ਸ਼ਿਕਾਰ ਹੋ, ਤਾਂ F B I ਨੂੰ ਹੁਣੇ ਕਾਲ ਕਰੋ ਇੱਕ ਅੱਠ ਜ਼ੀਰੋ ਕਾਲ F B I ਜਾਂ ਇੱਕ ਅੱਠ ਜ਼ੀਰੋ ਦੋ ਦੋ ਪੰਜ ਤਿੰਨ ਤਿੰਨ ਦੋ ਚਾਰ ਤੇ ਸੰਪਰਕ ਕਰੋ। ਤੇ ਜੇ ਤੁਹਾਡੇ ਲਈ ਅੰਗਰੇਜ਼ੀ ਵਿੱਚ ਗੱਲ ਕਰਨਾ ਮੁਸ਼ਕਲ ਹੈ, ਤਾਂ ਤੁਸੀਂ ਪੰਜਾਬੀ ਵਿੱਚ ਗੱਲ ਕਰਨ ਲਈ ਕਹਿ ਸਕਦੇ ਹੋ ਜਾਂ F B I the website tips dot F B I dot gov ਤੇ ਆਪਣੀ ਸ਼ਿਕਾਇਤ ਦਰਜ ਕਰਾਓ। ਹੋਰ ਜਾਣਕਾਰੀ ਲਈ ਦੇਖੋ F B I dot gov forward slash T N R। ਜੇਕਰ ਤੁਸੀਂ ਤੁਰੰਤ ਸਰੀਰਕ ਖਤਰੇ ਵਿੱਚ ਹੋ, ਤਾਂ ਨੌਂ ਇੱਕ ਇੱਕ ਤੇ ਕਾਲ ਕਰੋ। F B I ਵੱਲੋਂ ਤੁਹਾਡੀ ਰਿਪੋਰਟ ਕਦੇ ਵੀ ਕਿਸੇ ਵਿਦੇਸ਼ੀ ਸਰਕਾਰ ਨਾਲ ਸਾਂਝੀ ਨਹੀਂ ਕੀਤੀ ਜਾਵੇਗੀ। F B I ਦਾ ਮਨੋਰਥ ਅਮਰੀਕਾ ਵਿੱਚ ਵਸਦੇ ਲੋਕਾਂ ਦੀ ਰੱਖਿਆ ਕਰਨਾ ਅਤੇ ਯੂਨਾਈਟਿਡ ਸਟੇਟਸ ਦੇ
Life is full of surprises, but one thing is certain.